ਤਤ ਵਿਚਾਰ ਜਹ ਮਥੁਰਾ, ਜਗ ਤਾਰਨ ਕੋ ਅਵਤਾਰ ਬਣਾਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨ ਆਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨ ਆਇਓ। ਇੱਕ ਵਾਰ ਸਾਰੇ ਪੜ੍ਹੋ ਸਾਧ ਸੰਗਤ। ਤਤ ਵਿਚਾਰ ਜਹ ਮਥੁਰਾ, ਜਗ ਤਾਰਨ ਕੋ ਅਵਤਾਰ ਬਣਾਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨ ਆਇਓ। ਪੜ੍ਹੋ ਜਪਿਓ ਜਿਨ ਅਰਜਨ, ਵਾਹ ਵਾਹ ਗੱਜ ਕੇ ਜਪਿਓ ਜਿਨ ਅਰਜਨ, ਫਿਰ ਸੰਕਟ ਜੋਨ ਗਰਭ ਨ ਆਇਓ। ਜਪਿਓ ਜਿਨ ਅਰਜਨ, ਜਪਿਓ ਜਿਨ ਅਰਜਨ, ਗੱਜ ਕੇ ਜਪਿਓ ਜਿਨ ਅਰਜਨ, ਫਿਰ ਸੰਕਟ ਜੋਨ ਗਰਭ ਨ ਆਇਓ। ਫਿਰ ਸੰਕਟ ਜੋਨ, ਫਿਰ ਸੰਕਟ ਜੋਨ ਗਰਭ ਨ। ਜਪਿਓ ਜਿਨ ਅਰਜਨ, ਵਾਹ ਵਾਹ ਜਪਿਓ ਜਿਨ ਅਰਜਨ। ਸਾਰੇ ਪੜ੍ਹੋ ਗੱਜ ਕੇ। ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ, ਵਾਹ ਵਾਹ, ਜਪਿਓ, ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ, ਜਪਿਓ ਜਿਨ। ਫਿਰ ਸੰਕਟ ਜੋਨ ਗਰਭ ਨ ਆਇਆ, ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ। ਫਿਰ ਸੰਕਟ ਜੋਨ ਗਰਭ ਨਾ, ਜਪਿਓ ਜਿਨ ਅਰਜਨ, ਜਪਿਓ ਜਿਨ। ਆਖੋ ਸਤਨਾਮ ਸ੍ਰੀ, ਫਿਰ ਆਖੋ ਜੀ ਸਤਨਾਮ ਸ੍ਰੀ। ਬਹੁਤ ਹੀ ਪਿਆਰ ਦੇ ਨਾਲ ਸਜੇ ਹੋਏ ਵਿਸ਼ੇਸ਼ ਦੀਵਾਨਾਂ ਵਿੱਚ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਨਿਵਾਜੇ ਹੋਏ ਪਿਆਰੇ ਅਨੰਨ ਗੁਰਸਿੱਖ ਧੰਨ ਧੰਨ ਬਾਬਾ ਸਿੱਧ ਸਾਈਂ ਜੀਆਂ ਦੇ ਪਾਵਨ ਪਵਿੱਤਰ ਸਥਾਨ ਤੇ ਆਪ ਜੀ ਹਰ ਸਾਲ ਦੀ ਤਰ੍ਹਾਂ ਇਹਨਾਂ ਸਾਲਾਨਾ ਗੁਰਮਤਿ ਸਮਾਗਮਾਂ ਜੋੜ ਮੇਲਿਆਂ ਵਿੱਚ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰ ਰਹੇ ਹੋ। ਬਹੁਤ ਹੀ ਪਿਆਰ ਦੇ ਨਾਲ ਭਾਈ ਸਾਹਿਬ ਹੋਰਾਂ ਦੇ ਜਥੇ ਪਾਸੋਂ ਆਪ ਜੀਆਂ ਨੇ ਕੀਰਤਨ ਔਰ ਵਿਚਾਰ ਸਰਵਣ ਕੀਤੀ ਹੈ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਕਲਯੁਗ ਦੇ ਅੰਦਰ ਕੀਰਤਨ ਸਭ ਤੋਂ ਸੌਖੀ ਭਗਤੀ ਹੈ ਔਰ ਸਭ ਤੋਂ ਸਰਲ ਭਗਤੀ ਹੈ। ਜਿਹੜੇ ਬੰਦੇ ਨੂੰ ਸ਼ਬਦ ਦੇ ਅਰਥ ਵੀ ਨਹੀਂ ਆਉਂਦੇ, ਕੀਰਤਨ ਵਿੱਚ ਬੈਠਿਆਂ ਉਹਦੀ ਵੀ ਸੁਰਤ ਜੁੜ ਜਾਂਦੀ ਹੈ। ਕਿਉਂ ਭਾਈ? ਕਿਉਂਕਿ ਸੁਰ ਔਰ ਤਾਲ ਦੇ ਸੁਮੇਲ ਨਾਲ ਕੀਰਤਨ ਗਾਇਆ ਜਾਂਦਾ ਹੈ। ਪਾਤਸ਼ਾਹ ਨੇ ਕੀਰਤਨ ਦੀ ਬਹੁਤ ਵਡਿਆਈ ਕੀਤੀ ਬਾਣੀ ਅੰਦਰ। ਐਸਾ ਕੀਰਤਨ ਕਰ ਮਨ ਮੇਰੇ, ਈਹਾ ਊਹਾ ਜੋ ਕਾਮ ਤੇਰੇ। ਕਹਿੰਦੇ ਭਾਈ ਰੱਬ ਦੀ ਬਾਣੀ ਦਾ ਕੀਰਤਨ ਕਰ, ਉਹਦੀ ਕੀਰਤੀ ਕਰ, ਲੋਕ ਵਿੱਚ ਵੀ ਕੰਮ ਆਏਗੀ, ਪਰਲੋਕ ਤੱਕ ਵੀ ਨਿਭੇਗੀ। ਕੀਰਤਨ ਬਹੁਤ ਸੌਖੀ ਭਗਤੀ ਹੈ।
ਕਿਉਂਕਿ ਜਦੋਂ ਸੁਰ ਔਰ ਤਾਲ ਦੇ ਸੁਮੇਲ ਨਾਲ ਗਾਇਆ ਜਾਂਦਾ ਹੈ, ਜਿਹਨੂੰ ਅਰਥ ਨਹੀਂ ਵੀ ਆਉਂਦੇ ਉਹ ਵੀ ਸੁਰ ਤੇ ਤਾਲ ਕਰਕੇ ਜੁੜ ਜਾਂਦਾ ਹੈ। ਕਿਉਂਕਿ ਸੰਗੀਤ ਇੱਕ ਇਸ ਤਰ੍ਹਾਂ ਦੀ ਸ਼ਕਤੀ ਹੈ ਜਿਹੜੀ ਜ਼ਹਿਰ ਨਾਲ ਭਰੇ ਹੋਏ ਸੱਪ ਨੂੰ ਵੀ ਮਿਲਣ ਲਾ ਦਿੰਦੀ ਹੈ। ਤੁਸੀਂ ਵੇਖੋਗੇ ਸੱਪ ਫੜਨ ਵਾਲੇ ਜਿਹੜੇ ਨੇ ਉਹ ਬੀਨ ਦੀ ਧੁਨ ਉੱਤੇ ਸੱਪ ਨੂੰ ਕਾਬੂ ਵਿੱਚ ਕਰ ਲੈਂਦੇ। ਸੰਗੀਤ ਇੰਨੀ ਵੱਡੀ ਸ਼ਕਤੀ ਹੈ ਕਿ ਬਹੁਤ ਸੋਗ ਵਿੱਚ ਡੁੱਬੇ ਹੋਏ ਬੰਦੇ ਨੂੰ ਸੋਗ ਵਿੱਚੋਂ ਕੱਢ ਲੈਂਦੀ ਹੈ। ਇਸ ਲਈ ਪਾਤਸ਼ਾਹ ਨੇ ਸੁਰ ਤੇ ਤਾਲ ਸੰਗੀਤ ਦਾ ਸੁਮੇਲ ਰੱਖਿਆ ਨਾਲ ਸ਼ਬਦ ਦੇ। ਤਾਈਓ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਜਿਹੜੀ ਹੈ ਉਹ ਰਾਗ ਬੱਧ ਕੀਤੀ ਗਈ ਹੈ। ਭਾਵ ਸ੍ਰੀ ਰਾਗ ਤੋਂ ਲੈ ਕੇ ਪ੍ਰਭਾਤੀ ਜੈਜਾਵੰਤੀ ਰਾਗ ਤੱਕ 31 ਰਾਗ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਹੈ। ਰਾਗ ਜਿਹੜਾ ਉਹ ਸੁਰ ਤੇ ਤਾਲ ਵਿੱਚ ਗਾਇਆ ਜਾਂਦਾ ਹੈ, ਉਹ ਤੋਂ ਬਾਹਰ ਨਹੀਂ। ਔਰ ਫਿਰ ਪਾਤਸ਼ਾਹ ਨੇ ਇੱਕ ਕਿਰਪਾ ਹੋਰ ਕੀਤੀ, 31 ਰਾਗਾਂ ਦੇ ਨਾਲ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਕੁਝ ਸ਼ਲੋਕ ਰੱਖ ਦਿੱਤੇ ਔਰ ਕੁਝ ਬਾਣੀਆਂ ਐਸੀਆਂ ਨੇ ਜਿਹੜੀਆਂ ਰਾਗ ਤੋਂ ਇਲਾਵਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ 'ਚ ਰੱਖ ਦਿੱਤੀਆਂ। ਉਹਦਾ ਇੱਕ ਰੀਜ਼ਨ ਇਹ ਹੈ ਕਿਤੇ ਕੱਲ੍ਹ ਨੂੰ ਕੋਈ ਰਾਗ ਗਾਉਣ ਵਾਲਾ ਅਹੰਕਾਰੀ ਨਾ ਹੋ ਜਾਏ ਕਿ ਮੈਨੂੰ ਰਾਗ ਆਉਂਦਾ, ਜਿਹਨੂੰ ਰਾਗ ਨਹੀਂ ਆਉਂਦਾ ਉਹ ਬਾਣੀ ਗਾਏ ਨਹੀਂ ਸਕਦਾ। ਜਿਹਨੂੰ ਰਾਗ ਨਹੀਂ ਆਉਂਦਾ ਭਾਈ ਉਹ gurbani ਤੋਂ ਲਾਹਾ ਨਹੀਂ ਲੈ ਸਕਦਾ। ਇਸ ਲਈ ਮਹਾਰਾਜ ਜੀਆਂ ਨੇ ਕੁਝ ਬਾਣੀ ਇਸ ਤਰ੍ਹਾਂ ਦੀ ਹੈ ਜਿਹੜੀ ਰਾਗ ਤੋਂ ਮੁਕਤ ਰੱਖੀ ਹੈ। ਗਾਉਣ ਲੱਗਿਆਂ ਉਹਨੂੰ ਵੀ ਰਾਗ ਵਿੱਚ ਗਾਇਆ ਜਾਂਦਾ ਹੈ, ਪਰ ਉਹ ਰਾਗ ਤੋਂ ਮੁਕਤ ਹੈ। ਜਿਵੇਂ ਜਪਜੀ ਸਾਹਿਬ ਦਾ ਪਾਠ ਇੱਕ ਓੰਕਾਰ ਤੋਂ ਲੈ ਕੇ ਪਹਿਲੇ ਅੰਗ ਤੋਂ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ, 8 ਅੰਗ ਤੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਹਿਲੇ 8 ਅੰਗ ਜਿਹੜੇ ਨੇ ਉਹ ਰਾਗ ਤੋਂ ਰਹਿਤ ਜਪਜੀ ਸਾਹਿਬ ਦਾ ਪਾਠ ਹੈ। ਜਪਜੀ ਸਾਹਿਬ ਦਾ ਪਾਠ ਕਿਸੇ ਰਾਗ ਵਿੱਚ ਨਹੀਂ ਹੈ। 14 ਅੰਗ ਤੋਂ ਬਾਅਦ ਜਾ ਕੇ ਰਾਗ ਪਹਿਲਾ ਸ਼ੁਰੂ ਹੁੰਦਾ ਹੈ, ਰਾਗ ਸ੍ਰੀ ਰਾਗ ਮਹੱਲਾ ਪਹਿਲਾ। ਜਪਜੀ ਸਾਹਿਬ ਦਾ ਪਾਠ ਕਿਸੇ ਰਾਗ ਵਿੱਚ ਨਹੀਂ ਹੈ। ਉਹ ਪਾਤਸ਼ਾਹ ਨੇ ਰਾਗ ਤੋਂ ਰਹਿਤ ਪਤਾ ਕਿਉਂ ਰੱਖਿਆ? ਉਹਦਾ ਕਾਰਨ ਇਹ ਹੈ ਵੀ ਰਾਗ ਪੜ੍ਹਨ ਵਾਲਾ ਹੰਕਾਰੀ ਨਾ ਹੋ ਜਾਏ ਔਰ ਕਿਤੇ ਇਹ ਚਿੱਤ ਵਿੱਚ ਨਾ ਆ ਜਾਵੇ ਜਿਹਨੂੰ ਰਾਗ ਨਹੀਂ ਪੜ੍ਹਨਾ ਆਉਂਦਾ, ਜਿਹਨੂੰ ਸੁਰ ਤੇ ਤਾਲ ਰਾਗ ਨਹੀਂ ਆਉਂਦਾ, ਭਾਈ ਉਹ ਤਾਂ gurbani ਤੋਂ ਲਾਹਾ ਹੀ ਨਹੀਂ ਲੈ ਸਕਦਾ। ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਦੇ 63 ਸ਼ਲੋਕ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਹੈ ਔਰ ਸ਼ਲੋਕ ਜਿਹੜਾ ਹੈ ਸਾਧ ਸੰਗਤ ਤੋਂ ਕਿਸੇ ਰਾਗ ਵਿੱਚ ਨਹੀਂ ਹੁੰਦਾ।
ਸ਼ਲੋਕ ਰਾਗ ਤੋਂ ਰਹਿਤ ਉਚਾਰਨ ਹੁੰਦੇ ਨੇ ਔਰ ਬਹੁਤ ਸਾਰੇ ਸ਼ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਐਸੇ ਆਉਣਗੇ ਜਿਨ੍ਹਾਂ ਉੱਤੇ ਰਾਗ ਨਹੀਂ ਲਾਗੂ ਹੁੰਦਾ, ਨਾ ਉਹਨਾਂ ਦੀ ਕੋਈ ਤੁਕਬੰਦੀ ਹੈ। ਬਾਬਾ ਫਰੀਦ ਸਾਹਿਬ ਦੇ ਬਹੁਤ ਸ਼ਲੋਕ ਤੁਸੀਂ ਇਸ ਤਰ੍ਹਾਂ ਦੇ ਪੜ੍ਹੋਗੇ। ਹੇੜਾ ਜਲੇ ਮਜੀਠ ਜਿਉ ਉੱਪਰ ਅੰਗਾਰਾ, ਜਦੋਂ ਇਹ ਸ਼ਲੋਕ ਪੜ੍ਹੋਗੇ ਉਦੋਂ ਸਾਧ ਸੰਗਤ ਤੁਕਬੰਦੀ ਵੀ ਪੂਰੀ ਨਹੀਂ ਰਲਦੀ। ਇਸ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਅੰਦਰ ਪਾਤਸ਼ਾਹ ਨੇ ਸਭ ਤੋਂ ਵੱਧ ਰਾਗ ਇਸ ਲਈ ਵਰਤੇ, ਭਾਈ ਸੁਰ ਤੇ ਤਾਲ ਵਿੱਚ ਕੀਤਾ ਹੋਇਆ ਕੀਰਤਨ, ਜਿਹੜੇ ਬੰਦੇ ਨੂੰ ਕੋਈ ਦੁਨਿਆਵੀ ਤੌਰ ਤੇ ਅੱਖਰੀ ਅਰਥ ਨਹੀਂ ਆਉਂਦੇ, ਸੰਗੀਤ ਰਾਹੀਂ ਉਹਦੀ ਵੀ ਸੁਰਤ ਸ਼ਬਦ ਵਿੱਚ ਜੁੜ ਜਾਏਗੀ ਔਰ ਸ਼ਬਦ ਨੂੰ ਪ੍ਰਧਾਨਤਾ ਦਿੱਤੀ। ਤਾਂ ਫਿਰ ਮਹਾਰਾਜ ਨੇ ਲਿਖਿਆ, ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਕਲਯੁਗ ਵਿੱਚ ਸਭ ਤੋਂ ਪ੍ਰਧਾਨ ਸ੍ਰੇਸ਼ਟ ਭਗਤੀ ਹੈ ਕੀਰਤਨ, ਪਰ ਸ਼ਰਤ ਇੱਕ ਹੈ, ਜਪਣ ਵਾਲਾ ਗੁਰੂ ਦੇ ਰਾਹੀਂ ਧਿਆਨ ਲਾ ਕੇ ਜਪੇ। ਕੀਰਤਨ ਸੁਣਨ ਤੇ ਕਰਨ ਵਾਲਾ ਧਿਆਨ ਲਾ ਕੇ ਸੁਣੇ, ਜਦੋਂ ਉਹਦਾ ਧਿਆਨ ਜੁੜ ਜਾਏ ਫਿਰ ਸ਼ਬਦ ਦਾ ਅਸਰ ਉਹਦੇ ਉੱਤੇ ਹੋਏ। ਸਾਧ ਸੰਗਤ, ਕੀਰਤਨ ਬਹੁਤ ਵੱਡੀ ਭਗਤੀ। ਕੀਰਤਨ ਤੋਂ ਬਾਅਦ ਫਿਰ katha ਦੀ ਵਡਿਆਈ। ਤਿੰਨ ਚੀਜ਼ਾਂ ਕੱਲ੍ਹ ਹੀ ਮੈਂ ਇੱਕ ਥਾਂ ਤੇ live ਤੋਂ ਬੇਨਤੀ ਕਹੀ, ਪਹਿਲਾਂ ਪਾਠ, ਫਿਰ ਕੀਰਤਨ ਔਰ ਫਿਰ katha. ਜਿਹੜਾ ਪਾਠ ਦਾ ਫਲ ਹੈ ਉਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਦੱਸਿਆ। ਕਹਿੰਦੇ ਭਾਈ ਪਾਠ ਦਾ ਫਲ ਇਸ ਤਰ੍ਹਾਂ ਹੈ ਜਿਵੇਂ ਖੂਹ ਦੀ ਖੇਤੀ ਹੋਵੇ। ਸੁਣਿਓ ਧਿਆਨ ਨਾਲ, ਪਾਠ ਦਾ ਫਲ ਇਸ ਤਰ੍ਹਾਂ ਹੈ ਜਿਵੇਂ ਖੂਹ ਦੀ ਖੇਤੀ ਹੋਵੇ। ਭਾਵ ਖੂਹ ਦੇ ਪਾਣੀ ਤੋਂ ਪਾਣੀ ਖੂਹ ਵਿੱਚੋਂ ਕੱਢ ਕੇ ਆਲੇ ਦੁਆਲੇ ਦੇ 5-4 ਖੇਤ ਸਿੰਜੇ ਜਾ ਸਕਦੇ ਨੇ। ਖੂਹ ਦੇ ਪਾਣੀ ਨਾਲ ਕਈ ਮੀਲ ਤੱਕ ਕੋਈ ਜ਼ਮੀਨ ਨਹੀਂ ਸਿੰਜ ਸਕਦਾ। ਖੂਹ ਦਾ ਪਾਣੀ ਆਲੇ ਦੁਆਲੇ 5-10 ਖੇਤਾਂ ਤੱਕ ਪਹੁੰਚਦਾ, ਖੂਹ ਦਾ ਪਾਣੀ ਮੀਲਾਂ ਤੱਕ ਨਹੀਂ ਪਹੁੰਚੇਗਾ। ਇਸ ਲਈ ਖੂਹ ਦਾ ਪਾਣੀ ਭਾਵ ਪਾਠ ਦਾ ਫਲ ਜਿਹੜਾ ਉਹ ਖੂਹ ਦੀ ਖੇਤੀ ਦੀ ਤਰ੍ਹਾਂ ਹੈ। ਭਾਵ ਉਹਦਾ ਫਲ ਜਿਹੜਾ ਉਹਨੂੰ ਪ੍ਰਾਪਤ ਹੁੰਦਾ ਜਿਹਨੂੰ ਪਾਠ ਕਰਨ ਵਾਲੇ ਨੂੰ ਅਰਥ ਆਉਂਦੇ ਨੇ ਜਾਂ ਸੁਣਨ ਵਾਲੇ ਨੂੰ ਅਰਥ ਸਮਝ ਆਉਂਦੇ ਨੇ। ਜਿਹਨੂੰ ਕੋਈ ਅਰਥ ਨਹੀਂ ਸਮਝ ਆ ਰਿਹਾ, ਜਿਹਦੀ ਪਾਠ ਵਿੱਚ ਸੁਰਤ ਨਹੀਂ ਜੁੜ ਰਹੀ, ਪਾਠ ਕਰਨ ਲੱਗਿਆਂ ਅਰਥ ਨਹੀਂ ਆਉਂਦੇ ਜਾਂ ਸੁਣਨ ਲੱਗਿਆਂ ਅਰਥ ਨਹੀਂ ਆ ਰਹੇ, ਕਹਿੰਦੇ ਭਾਈ ਉਹ ਪਾਠ ਦਾ ਫਲ ਥੋੜੇ ਬੰਦਿਆਂ ਨੂੰ ਹੁੰਦਾ ਜਿਨ੍ਹਾਂ ਨੂੰ ਅਰਥ ਪਤਾ ਲੱਗਦਾ।
ਔਰ ਜਿਨ੍ਹਾਂ ਨੂੰ ਪਾਠ ਪੜ੍ਹਨਾ ਆਉਂਦਾ ਉਹਨੂੰ ਫਲ ਹੋਏਗਾ। ਜਿਹੜੇ ਬੰਦੇ ਨੂੰ ਪਾਠ ਪੜ੍ਹਨਾ ਹੀ ਨਹੀਂ ਆਉਂਦਾ, ਭਾਵ ਜਿਹਨੇ ਕੋਈ ਸੰਥਿਆ ਨਹੀਂ ਲਈ, ਜਿਹਨੂੰ ਕੋਈ ਪੰਜਾਬੀ ਗੁਰਮੁਖੀ ਪੜ੍ਹਨੀ ਨਹੀਂ ਆਉਂਦੀ, ਦੂਜੀ ਭਾਸ਼ਾ ਦਾ ਕੋਈ ਧਾਰਨੀ ਬੰਦਾ ਹੋਵੇ, ਉਹ ਤਾਂ ਫਿਰ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਪੜ੍ਹ ਹੀ ਨਹੀਂ ਸਕਦਾ। ਤੁਸੀਂ ਸ਼੍ਰੀ ਦਰਬਾਰ ਸਾਹਿਬ ਜਾਂਦੇ ਹੋ ਦਰਸ਼ਨ ਕਰਨ, ਉੱਥੇ ਦੂਜੀਆਂ ਸਟੇਟਾਂ ਤੋਂ ਕਿੰਨੇ ਲੋਕ ਆਉਂਦੇ ਨੇ, ਸਾਊਥ ਦੇ ਲੋਕ ਕਿੰਨੇ ਆਉਂਦੇ ਨੇ, ਕੇਰਲ ਤੋਂ, ਮਹਾਰਾਸ਼ਟਰ ਤੋਂ, ਕਲਕੱਤੇ ਤੋਂ। ਉਹਨਾਂ ਲੋਕਾਂ ਨੂੰ ਸਾਧ ਸੰਗਤ ਪਾਠ ਨਹੀਂ ਪੜ੍ਹਨਾ ਆਉਂਦਾ, ਨਾ ਉਹਨਾਂ ਨੂੰ ਸਾਡੀ ਭਾਸ਼ਾ ਆਉਂਦੀ ਹੈ, ਨਾ ਉਹਨਾਂ ਨੂੰ ਗੁਰਮੁਖੀ ਆਉਂਦੀ ਹੈ, ਨਾ ਪੰਜਾਬੀ ਆਉਂਦੀ, ਪਾਠ ਨਹੀਂ ਉਹਨਾਂ ਨੂੰ ਪੜ੍ਹਨਾ ਆਉਂਦਾ। ਇਸ ਲਈ ਪਾਠ ਦਾ ਫਲ ਜਿਹੜਾ ਉਹਨੂੰ ਮਿਲਦਾ ਜਿਹਨੂੰ ਪੜ੍ਹਨਾ ਆਉਂਦਾ ਹੋਵੇ। ਜਿਹਨੂੰ ਪਾਠ ਪੜ੍ਹਨਾ ਨਹੀਂ ਆਉਂਦਾ ਉਹਨੂੰ ਫਲ ਨਹੀਂ ਮਿਲੇਗਾ। ਭਾਵ ਖੂਹ ਦੀ ਖੇਤੀ ਹੈ, ਨੇੜੇ ਨੇੜੇ ਜਿਨ੍ਹਾਂ ਖੂਹ ਦਾ ਪਾਣੀ ਨੇੜੇ ਨੇੜੇ ਦੇ ਖੇਤਾਂ ਨੂੰ ਸਿੰਚਦਾ। ਫਿਰ ਮਹਾਰਾਜ ਨੇ ਕਿਹਾ, ਸੁਣੋ ਭਾਈ ਹੁਣ ਕੀਰਤਨ ਦਾ ਫਲ। ਕਹਿੰਦੇ ਸੁਣੋ ਕੀਰਤਨ ਦਾ ਫਲ ਕੀ ਹੈ? ਕੀਰਤਨ ਕਰਨ ਮੇਘ ਕੀ ਵਰਖਾ, ਵਰਖੇ ਜਲ ਹੋਏ ਜੀਵਨ ਹਰਖਾ। ਕਹਿੰਦੇ ਭਾਈ ਕੀਰਤਨ ਮੇਘ ਦੀ ਵਰਖਾ ਹੈ, ਜਿਵੇਂ ਮੋਲੇ ਧਾਰ ਮੀਂਹ ਪੈਂਦਾ ਹੋਵੇ, ਮੀਲਾਂ ਤੱਕ ਖੇਤ ਸਿੰਜੇ ਜਾਂਦੇ ਨੇ। ਜਦੋਂ ਮੀਂਹ ਪੈਂਦਾ ਕੱਲਾ ਉਹ ਇੱਕ ਪਿੰਡ ਦੇ ਖੇਤਾਂ ਨੂੰ ਨਹੀਂ ਸਿੰਜਦਾ, ਆਲੇ ਦੁਆਲੇ ਦੇ 20 ਪਿੰਡਾਂ ਤੱਕ ਮੋਲੇ ਧਾਰ ਜਦੋਂ ਵਰਖਾ ਹੁੰਦੀ ਹੈ ਉਦੋਂ ਕਈ ਮੀਲਾਂ ਤੱਕ ਖੇਤ ਸਿੰਜੇ ਜਾਂਦੇ। ਜਿਹੜੇ ਬੰਦੇ ਨੂੰ ਭਾਸ਼ਾ ਨਹੀਂ ਵੀ ਆਉਂਦੀ ਪੜ੍ਹਨੀ, ਜਿਹਨੂੰ ਪਾਠ ਨਹੀਂ ਵੀ ਕਰਨਾ ਆਉਂਦਾ, ਉਹ ਧਿਆਨ ਲਾ ਕੇ ਕੀਰਤਨ ਸੁਣਨ ਲੱਗ ਜਾਏ, ਉਹਨੂੰ ਕੀਰਤਨ ਸੁਣਨ ਨਾਲ ਹੀ ਉਹਦੀ ਭਗਤੀ ਸ੍ਰੇਸ਼ਟ ਬਣ ਜਾਏਗੀ। ਭਾਵ ਜਿਹਨੂੰ ਭਾਸ਼ਾ ਨਹੀਂ ਵੀ ਆਉਂਦੀ, ਕੀਰਤਨ ਸੁਣ ਕੇ ਉਹਦਾ ਵੀ ਭਲਾ ਹੋ ਜਾਏਗਾ। ਇਸ ਲਈ ਕੀਰਤਨ ਦੀ ਵਡਿਆਈ ਹੈ। ਮੈਂ ਕੱਲ੍ਹ ਹੀ ਇੱਕ ਬੇਨਤੀ ਕਹੀ, ਸਾਧ ਸੰਗਤ, ਇੰਗਲੈਂਡ ਤੋਂ ਇੱਕ ਗੋਰਾ ਦਰਸ਼ਨ ਕਰਨ ਸ਼੍ਰੀ ਦਰਬਾਰ ਸਾਹਿਬ ਆਇਆ, ਕਿਉਂਕਿ ਜਿੰਨੇ ਗੋਰੇ punjab ਜਾਂ india ਘੁੰਮਣ ਆਉਂਦੇ ਨੇ ਉਹ ਸ਼੍ਰੀ harmandirsahib ਜ਼ਰੂਰ ਆਉਂਦੇ ਨੇ। ਜਦੋਂ ਉਹ ਗੋਰੇ ਜਿਹੜੇ ਇੰਗਲੈਂਡ ਤੋਂ ਘੁੰਮਣ ਫਿਰਨ ਵਾਸਤੇ punjab ਆਏ ਤਾਂ goldentemple ਸ਼੍ਰੀ ਦਰਬਾਰ ਸਾਹਿਬ ਆਇਆ। ਉਹਨੇ ਸਭ ਕੋਲੋਂ ਪੁੱਛ ਕੇ ਬੜੀ ਭਾਵਨਾ ਨਾਲ, ਸ਼ਿੱਦਤ ਨਾਲ ਦਰਸ਼ਨ ਕੀਤੇ। ਦਰਸ਼ਨ ਕਰਨ ਲੱਗਿਆਂ, ਦਰਸ਼ਨ ਕਰਦਿਆਂ ਉਹਦੀ ਭਾਵਨਾ ਬਣ ਗਈ ਔਰ ਬੜੇ ਪ੍ਰੇਮ ਨਾਲ ਬਹਿ ਕੇ ਉਹ ਕੀਰਤਨ ਸੁਣਨ ਲੱਗ ਪਿਆ। ਬੜੇ ਰਾਗ ਵਿੱਚ, ਸੁਰ ਤੇ ਤਾਲ ਵਿੱਚ ਦਰਬਾਰ ਸਾਹਿਬ ਤੋਂ ਕੀਰਤਨ ਹੋ ਰਿਹਾ ਸੀ। ਉਹਦਾ ਚਿੱਤ, ਉਹਦਾ ਧਿਆਨ ਇੰਨਾ ਜੁੜਿਆ।
ਕਿ ਉਹ ਕਈ ਘੰਟੇ ਬਹਿ ਕੇ ਕੀਰਤਨ ਸੁਣਦਾ ਰਿਹਾ। ਫਿਰ ਉਹਨੇ ਉੱਥੇ ਰਹਿਣ ਵਾਸਤੇ ਜਗ੍ਹਾ ਮੰਗੀ ਔਰ ਜਿਹੜੇ ਗੋਰੇ ਨੇ ਸਿਰਫ 7 ਘੰਟੇ ਦਰਬਾਰ ਸਾਹਿਬ ਰਹਿਣਾ ਸੀ, ਸ਼ਾਮਾਂ ਨੂੰ ਵਾਪਸ ਜਾਣਾ ਸੀ, ਉਹ 7 ਦਿਨ ਸ਼੍ਰੀ ਦਰਬਾਰ ਸਾਹਿਬ ਰਿਹਾ, ਰੋਜ਼ ਕਈ ਕਈ ਘੰਟੇ ਕੀਰਤਨ ਸੁਣਦਾ ਰਿਹਾ। ਕਿਉਂਕਿ ਦਰਬਾਰ ਸਾਹਿਬ ਲਗਾਤਾਰ ਕੀਰਤਨ ਹੁੰਦਾ, ਜਥਾ ਬਦਲ ਜਾਂਦਾ, ਦੂਜਾ ਕੀਰਤਨੀ ਜਥਾ ਲੱਗ ਜਾਂਦਾ, ਕਈ ਕਈ ਘੰਟੇ ਕੀਰਤਨ ਸੁਣਦਾ ਰਿਹਾ। ਉਹਨੂੰ ਅੱਖਰਾਂ ਦੇ ਅਰਥ ਨਹੀਂ ਸੀ ਪਤਾ, ਉਹਨੂੰ ਸਾਡੀ ਗੁਰਬਾਣੀ ਦਾ ਪਾਠ ਨਹੀਂ ਪੜ੍ਹਨਾ ਆਉਂਦਾ, ਉਹਨੂੰ ਪੰਜਾਬੀ ਗੁਰਮੁਖੀ ਨਹੀਂ ਆਉਂਦੀ, ਪਰ ਉਹਨੂੰ ਸੁਰ ਤੇ ਤਾਲ ਵਿੱਚ ਗਾਇਨ ਕੀਤਾ ਜਾ ਰਿਹਾ ਕੀਰਤਨ, ਉਹਦਾ ਧਿਆਨ ਜੁੜ ਰਿਹਾ ਸੀ। ਜਿਵੇਂ ਬੀਨ ਦੀ ਧੁਨ ਉੱਤੇ ਸੱਪ ਮਿਲਣ ਲੱਗ ਪੈਂਦਾ, ਐਦਾਂ ਸਾਧ ਸੰਗਤ ਕੀਰਤਨ ਦੀ ਧੁਨ ਉੱਤੇ ਉਹਦਾ ਧਿਆਨ, ਉਹਦੀ ਸੁਰਤ ਟਿਕਣੀ ਸ਼ੁਰੂ ਹੋ ਗਈ। ਕਹਿੰਦੇ 7 ਦਿਨ ਉਹ ਇੰਗਲੈਂਡ ਦਾ ਗੋਰਾ ਰਿਹਾ, 7 ਦਿਨਾਂ ਬਾਅਦ ਉਹ ਅੰਗਰੇਜ਼ ਵਾਪਸ ਚਲਾ ਗਿਆ। ਜਦੋਂ ਵਾਪਸ ਗਿਆ, ਹੁਣ ਉਹ ਰੋਜ਼ ਉਹਦੇ ਨਾਲ ਘਟਨਾ ਪਤਾ ਕੀ ਘਟੀ? ਉਹ ਰੋਜ਼ ਉਸ ਪਲ ਉਹਨਾਂ ਘੜੀਆਂ ਨੂੰ ਚੇਤੇ ਕਰਕੇ ਚੌਂਕੜਾ ਮਾਰ ਕੇ ਦਰਬਾਰ ਸਾਹਿਬ ਦਾ ਧਿਆਨ ਧਰ ਕੇ ਬਹਿਣ ਲੱਗ ਪਿਆ। ਜਦੋਂ ਧਿਆਨ ਧਰ ਕੇ ਬਹਿੰਦਾ, ਉਹਨੇ ਜਿਹੜੇ ਸ਼ਬਦ ਸੁਣੇ ਨੇ ਉਹਦੀ ਸੁਰਤ ਵਿੱਚ ਚੱਲਣ ਲੱਗ ਪਏ। ਤੁਸੀਂ ਵੇਖੋਗੇ ਕਈਆਂ ਨੂੰ ਪਾਠ ਨਹੀਂ ਪੜ੍ਹਨਾ ਆਉਂਦਾ ਤੁਹਾਡੇ ਵਿੱਚੋਂ, ਪਰ ਜਦੋਂ ਵਾਰ-ਵਾਰ ਸ਼ਬਦ ਸੁਣੋਗੇ ਉਹ ਸ਼ਬਦ ਤੁਹਾਡੇ ਅੰਦਰ ਵਸ ਜਾਂਦਾ ਹੈ। ਪਾਠ ਨਹੀਂ ਪੜ੍ਹਨਾ ਆਉਂਦਾ ਤਾਂ ਵੀ ਕਈ ਜਣੇ ਸ਼ਬਦ ਗਾਉਂਦੇ ਰਹਿੰਦੇ ਨੇ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿੱਥੇ ਮੈਨੂੰ ਲਏ ਛਡਾਈ। ਹਾਲਾਂਕਿ ਪਾਠ ਨਹੀਂ ਉਹਨਾਂ ਨੂੰ ਪੜ੍ਹਨਾ ਆਉਂਦਾ ਵੀ ਕਿੰਨੇ ਅੰਗ ਉੱਤੇ ਪੰਕਤੀ ਹੈ, ਪਰ ਕੀਰਤਨ ਰਾਹੀਂ ਸੁਣ ਕੇ ਉਹਨਾਂ ਦੀ ਸੁਰਤ ਜੁੜ ਗਈ। ਬਹੁਤ ਜਣੇ ਨੇ ਜਿਨ੍ਹਾਂ ਨੂੰ ਇਹ ਸ਼ਬਦ ਹੈ ਯਾਦ ਹੋਏਗਾ ਕਿ ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸ਼ਰਣਾਈ। ਅੱਛਾ, ਗੁਰੂ ਗ੍ਰੰਥ ਸਾਹਿਬ ਵਿੱਚ ਕਿੱਥੇ ਲਿਖਿਆ ਹੋਇਆ ਇਹ ਨਹੀਂ ਪਤਾ, ਕਿਉਂਕਿ ਉਹਨਾਂ ਕਿਹੜਾ ਪਾਠ ਪੜ੍ਹਿਆ, ਕੀਰਤਨ ਰਾਹੀਂ ਸੁਣਿਆ। ਕਈ ਵਾਰ ਸ਼ਬਦ ਸੁਣਿਆ ਹੋਏਗਾ, ਹਰ ਜੀਉ ਨਿਮਾਣਿਆ ਤੂੰ ਮਾਣ, ਨਿਚੀਜਿਆ ਚੀਜ਼ ਕਰੇ ਮੇਰਾ ਗੋਬਿੰਦ ਤੇਰੀ ਕੁਦਰਤ ਕੋ ਕੁਰਬਾਨ। ਪਰ ਲਿਖਿਆ ਕਿੱਥੇ ਆ ਉਹ ਨਹੀਂ ਪੜ੍ਹਿਆ, ਕੀਰਤਨ ਰਾਹੀਂ ਸੁਣ ਕੇ ਯਾਦ ਹੋ ਗਿਆ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਪੜੋ, ਜੋ ਮੰਗੈ ਠਾਕੁਰ ਆਪਣੇ ਤੇ ਸੋਈ। ਅੱਛਾ, ਤੁਸੀਂ ਸਾਰਿਆਂ ਨੇ ਪੜ੍ਹ ਲਿਆ, ਪਰ ਕਿਸੇ ਵਿਰਲੇ ਪਾਠੀ ਨੂੰ ਜਿਹਨੂੰ ਪਾਠ ਪੜ੍ਹਨਾ ਪਤਾ ਹੈ, ਉਹਨੂੰ ਪਤਾ ਵੀ ਕਿੰਨੇ ਅੰਗ ਉੱਤੇ ਲਿਖਿਆ। ਤੁਸੀਂ ਗੁਰੂ ਗ੍ਰੰਥ ਸਾਹਿਬ ਵਿੱਚੋਂ ਦਰਸ਼ਨ ਨਹੀਂ ਕੀਤੇ ਹੋਣਗੇ ਸ਼ਬਦ ਦੇ, ਆਮ ਸਿੱਖ ਨੂੰ ਪਤਾ ਨਹੀਂ ਕਿ ਕਿੰਨੇ ਅੰਗ ਉੱਤੇ ਲਿਖਿਆ ਹੋਇਆ ਕਿ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਪਰ ਕੀਰਤਨ ਰਾਹੀਂ ਸੁਣ ਕੇ ਤੁਹਾਨੂੰ ਯਾਦ ਹੋ ਗਿਆ। ਇਦਾਂ ਉਹ ਗੋਰਾ ਅੰਗਰੇਜ਼ ਜਿਹੜਾ ਜਦੋਂ ਕਹਿੰਦੇ ਇੰਗਲੈਂਡ ਚਲਾ ਗਿਆ ਨਾ, ਉਹਨੂੰ ਘਰ ਜਾ ਕੇ ਜਦੋਂ ਰੋਜ਼ ਧਿਆਨ ਲਾ ਕੇ ਬਹਿੰਦਾ, ਦਰਬਾਰ ਸਾਹਿਬ ਦਾ ਧਿਆਨ ਧਰਦਾ, ਉਹਨੂੰ ਰੋਜ਼ ਉਹ ਸ਼ਬਦ ਸੁਰਤੀ ਵਿੱਚ ਚੱਲਦੇ। ਇੱਕ ਦਿਨ ਉਹਦੇ ਨਾਲ ਬੜੀ ਵੱਡੀ ਕਰਾਮਾਤ ਹੋਈ। ਉਹ ਕਰਾਮਾਤ ਇਹ ਹੋਈ, ਉਹਨੂੰ ਨਵੇਂ ਸ਼ਬਦ ਸੁਣਨੇ ਸ਼ੁਰੂ ਹੋ ਗਏ, ਜਿਹੜੇ ਸ਼ਬਦ ਉਹਨੇ ਪਹਿਲਾਂ ਸੁਣੇ ਨਹੀਂ। ਜਿਹੜੇ 7 ਦਿਨ ਸ਼ਬਦ ਸੁਣਦਾ ਰਿਹਾ, ਉਹ ਕਈ ਦਿਨ ਸੁਰਤੀ ਵਿੱਚ ਚੱਲਦੇ ਰਹੇ। ਹੁਣ ਉਹਨੂੰ ਨਵੇਂ ਸ਼ਬਦ ਸੁਣਨੇ ਸ਼ੁਰੂ ਹੋ ਗਏ। ਉਹ ਬੜਾ ਹੈਰਾਨ ਹੋ ਗਿਆ, ਇਹ ਸ਼ਬਦ ਮੈਂ ਪਹਿਲਾਂ ਸੁਣੇ ਨਹੀਂ, ਮੈਨੂੰ ਸੁਰਤੀ ਵਿੱਚ ਸੁਣਾਈ ਦੇ ਰਹੇ ਨੇ। ਉਹਨੇ ਜਾ ਕੇ ਹੈਵਲਕ ਰੋਡ ਉੱਤੇ ਸਾਊਥ ਹਾਲ ਵੱਡਾ ਗੁਰਦੁਆਰਾ, ਉੱਥੇ ਜਾ ਕੇ ਗੁਰੂ ਘਰ ਦੇ ਗ੍ਰੰਥੀ ਨਾਲ ਗੱਲ ਕੀਤੀ। ਕਹਿੰਦੇ ਭਾਈ ਸਾਹਿਬ ਜੀ, ਮੈਨੂੰ ਇਦਾਂ ਇਦਾਂ ਸ਼ਬਦ ਸੁਣਦਾ। ਪ੍ਰਬੰਧਕ ਕਮੇਟੀ ਦਾ ਇੱਕ ਬੰਦਾ ਪੜ੍ਹਿਆ ਲਿਖਿਆ ਸੀ, ਉਹਨੇ ਇੰਗਲਿਸ਼ ਵਿੱਚ ਉਹਦੀ ਗੱਲ ਸੁਣੀ, ਪੰਜਾਬੀ ਵਿੱਚ ਗ੍ਰੰਥੀ ਸਿੰਘ ਨੂੰ ਦੱਸੀ ਕਿ ਭਾਈ ਸਾਹਿਬ, ਇਹ ਗੋਰਾ ਕਹਿੰਦਾ ਮੈਨੂੰ ਰੋਜ਼ ਨਵੇਂ ਨਵੇਂ ਸ਼ਬਦ ਸੁਣਦੇ ਨੇ।